ਸ਼ਹਿਰ ਵਿੱਚ ਰੇੜੀਆਂ ਉੱਤੇ ਵਿਕਦੇ ਟਿੱਕੀ 버ਗਰ ਮੋਮੋਜ਼ ਅਤੇ ਸਪ੍ਰਿੰਗ ਰੋਲ ਲੋਕ ਬੜੇ ਹੀ ਸ਼ੌਂਕ ਦੇ ਨਾਲ ਖਾਂਦੇ ਨੇ ਪਰ ਕਦੇ ਲੋਕਾਂ ਨੇ ਇਹਨਾਂ ਨੂੰ ਸ਼ਾਇਦ ਬਣਦੇ ਹੋਏ ਨਹੀਂ ਦੇਖਿਆ ਕਿ ਕਿਸ ਹਾਲਤ ਵਿੱਚ ਇਹ ਫਾਸਟ ਫੂਡ ਤਿਆਰ ਕੀਤਾ ਜਾਂਦਾ ਹੈ ਅਤੇ ਜੂ ਇਹ ਫਾਸਟ ਫੂਡ ਖਾਂਦੇ ਹਨ ਕੀ ਉਹ ਪੂਰੀ ਤਰ੍ਹਾਂ ਨਾਲ ਹਾਈਜਨਿਕ ਹੁੰਦਾ ਵੀ ਹੈ ਜਾਂ ਨਹੀਂ ਅੱਜ ਸਿਹਤ ਵਿਭਾਗ ਮਾਛੀਵਾੜਾ ਦੀ ਟੀਮ ਨੇ ਡਾਕਟਰ ਦਵਿੰਦਰ ਕੁਮਾਰ ਦੀ ਗਵਾਹੀ ਦੇ ਹਿੱਠ ਫਾਸਟ ਫੂਡ ਬਣਾਉਣ ਵਾਲੇ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ। ਅਤੇ ਛਾਪੇਮਾਰੀ ਦੇ ਦੌਰਾਨ ਜੋ ਨਜ਼ਾਰਾ ਦੇਖਿਆ ਗਿਆ ਉਹ ਹੈਰਾਨ ਕਰ ਦੇਣ ਵਾਲਾ ਸੀ। ਫਾਸਟ ਫੂਡ ਤਿਆਰ ਕਰਨ ਵਾਲੀ ਜਗ੍ਹਾ ਉੱਤੇ ਮੱਖੀਆਂ ਹੀ ਮੱਖੀਆਂ ਦੇਖਣ ਨੂੰ ਮਿਲਦੀਆਂ ਸੀ। ਅਤੇ ਜ਼ਮੀਨ ਉੱਤੇ ਹੀ ਮੋਮੋਜ਼ ਅਤੇ ਸਪ੍ਰਿੰਗ ਰੋਲ ਬਣਾਏ ਜਾ ਰਹੇ ਸੀ। ਜਿਹੜੀ ਸੌਸ ਗਾਹਕਾਂ ਨੂੰ ਪ੍ਰੋਸੀ ਜਾਂਦੀ ਸੀ ਉਹ ਦੇਖਣ ਵਿੱਚ ਬਹੁਤ ਹੀ ਘੱਟਿਆ ਕੁਆਲਿਟੀ ਦੀ ਲੱਗ ਰਹੀ ਸੀ ਕਈ ਦਿਨਾਂ ਤੋਂ ਬੜੇ ਮੋਮੋਜ਼ ਫ੍ਰਿਜ ਵਿੱਚ ਰੱਖੇ ਹੋਏ ਸੀ ਅੱਜ ਸਿਹਤ ਵਿਭਾਗ ਦੀ ਟੀਮ ਦੀ ਅਗਵਾਈ ਕਰ ਰਹੇ ਡਾਕਟਰ ਦਵਿੰਦਰ ਕੁਮਾਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੁਆਰਾ ਅੱਜ ਫਾਸਟ ਫੂਡ ਬਣਾਉਣ ਵਾਲਿਆਂ ਉੱਤੇ ਅਚਨਚੇਤ ਚੈਕਿੰਗ ਕੀਤੀ ਗਈ ਚੈਕਿੰਗ ਦੇ ਦੌਰਾਨ ਉਹਨਾਂ ਦੱਸਿਆ ਕਿ ਕੋਈ ਵੀ ਫਾਸਟ ਫੂਡ ਵਾਲਾ ਫੂਡ ਸੇਫਟੀ ਵਿਭਾਗ ਵੱਲੋਂ ਜਾਰੀ ਮਾਪਦੰਡਾ ਦੀ ਪਾਲਣਾ ਬਿਲਕੁਲ ਵੀ ਨਹੀਂ ਕਰ ਰਿਆ ਸੀ ਮੌਕੇ ਦੀਆਂ ਤਸਵੀਰਾਂ ਬਹੁਤ ਹੀ ਹੈਰਾਨ ਕਰ ਦੇਣ ਵਾਲੀਆਂ ਸੀ ਉਹਨਾਂ ਦੱਸਿਆ ਕਿ ਮੂਮੋਜ਼ ਅਤੇ ਸਪ੍ਰਿੰਗ ਰੋਲ ਜ਼ਮੀਨ ਉੱਤੇ ਬੈਠ ਕੇ ਬਣਾਏ ਜਾ ਰਹੇ ਸੀ ਜਿੱਥੇ ਮੱਖੀਆਂ ਹੀ ਮੱਖੀਆਂ ਨਜ਼ਰ ਆ ਰਹੀਆਂ ਸੀ ਸਭ ਤੋਂ ਹੈਰਾਨ ਕਰਨ ਵਾਲਾ ਮਾਮਲਾ ਇਹ ਸੀ ਕਿ ਜਿਹੜੇ ਹੱਥਾਂ ਨਾਲ ਇਹ ਫਾਸਟ ਫੂਡ ਤਿਆਰ ਕੀਤਾ ਜਾ ਰਿਹਾ ਸੀ ਉਹਨਾਂ ਵਿੱਚੋਂ ਇੱਕ ਵਿਅਕਤੀ ਦੇ ਹੱਥ ਉੱਤੇ ਜ਼ਖਮ ਵੀ ਸੀ ਇਸ ਤੋਂ ਇਲਾਵਾ ਫ੍ਰੀਜ ਵਿੱਚ ਕਈ ਦਿਨਾਂ ਤੋਂ ਤਿਆਰ ਕੀਤੇ ਮੋਮੋਜ਼ ਆਦੇ ਸਪਰਿੰਗ ਰੋਲ ਵੀ ਪਏ ਹੋਏ ਸੀ ਇਸ ਮੌਕੇ ਤੇ ਤੁਸੀਂ ਆਪ ਹੀ ਸੁਣ ਲਵੋ ਕਿ ਡਾਕਟਰ ਸਾਹਿਬ ਨੇ ਹੋਰ ਕੀ ਕੁਝ ਦੱਸਿਆ ਅਸੀਂ ਫਾਸਟ ਫੂਡ ਦੀ ਰੇਡੀਆਂ ਦੇ ਜਿਹੜੇ ਵੇਅਰ ਹਾਊਸ ਹੈ ਜਿੱਥੇ ਫਾਸਟ ਫੂਡ ਬਣਾਉਂਦੇ ਨੇ ਉੱਥੇ ਅਸੀਂ ਚੈਕਿੰਗ ਕੀਤੀ ਹੈ ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ ਤੇ ਕੀ ਕੀ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ ਅਸੀਂ ਜੀ ਮੋਮੋਜ਼ ਤੇ ਸਪਰਿੰਗ ਰੂਲਸ ਦੇਖਿਆ ਜੋ ਕਿ ਬਿਨਾ ਬਰਤਨ ਬਿਨਾ ਸਫਾਈ ਤੋਂ ਰੱਖੇ ਹੋਏ ਪੂਰੀ ਅਨਾਈਜੀਨ ਗੱਲ ਕਰੀਏ ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਹੈ ਸਫਾਈ ਦਾ ਜਮੇ ਕਹਿ ਰਿਹਾ ਕੀ ਐਕਸ਼ਨ ਕਰ ਲਾ ਹਾਂ ਜੀ ਹਾਂਜੀ ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ ਉਹਨਾਂ ਨੇ ਟੀਮ ਭੇਜੀ ਹੈ ਅਸੀਂ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ ਇਸ ਮਾਨਵੀ ਤਕਵਾ ਰਹੇ ਜੀ ਕੀ ਕਹਣਾ ਤੁਹਾਨੂੰ ਜਿਹੜੇ ਮਰਛੋੜੇ ਵਾਸਤੇ ਜਾਂ ਹਾਂ ਅਸੀਂ ਹਰ ਇੱਕ ਨਾਗਰਿਕ ਨੂੰ ਇਹ ਹੀ ਸੋਚਣਾ ਦੇਣਾ ਚਾਹੁੰਦੇ ਆ ਕਿ फास्ट फूड बिल्कुल ना खाइ जान जो कि अपनी सेहत ਲਈ ਬਹੁਤ ਨੁਕਸਾਨਦੇਹ ਹੈ ਤੇ ਜੋ ਕੰਡੀਸ਼ਨ ਅਸੀਂ ਦੇਖ ਰਹੇ ਆ ਇਹ ਤਾਂ ਬਿਮਾਰਤ ਕਰਨ ਵਾਲੀ ਹੀ ਕੰਡੀਸ਼ਨ ਹੈ ਤੇ ਮੌਕੇ ਤੇ ਸਾਨੂੰ ਜਦੋਂ ਇਹ ਸ਼ਹਿਰ ਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ ਪ੍ਰਧਾਨ ਜੀ ਵੱਲੋਂ ਸਾਡੇ ਜਦੋਂ ਇਹ ਮੈਸੇਜ ਲਾਇਆ ਗਿਆ ਹੈ ਔਰ ਮੌਕੇ ਤੇ ਆ ਕੇ ਹੁਣ ਦੇਖਦੇ ਆ ਇਸ ਕਰਕੇ ਇਹਨਾਂ ਨਾਲ ਗੱਲਬਾਤ ਜੋ ਵੀ ਚਲਾਨ ਦੀ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੁਗਵਾ ਦੇਣੀ ਹੈ ਇੱਥੋਂ ਬੜੇ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਕਿ ਇਹ ਨੀਸਨ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਜੋ ਕਰ ਰਹੇ ਹੋ ਮੌਕੇ ਤੇ ਪਿੰਡ ਵਾਲਾ ਕੀ ਕਹਿਣਾ ਚਾਹ ਰਿਹਾ ਲੋਕਾਂ ਨੂੰ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮਤਲਬ ਮੱਖੀਆਂ ਕਿੰਨੀਆਂ ਨੇ ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਐਦਾ ਹੀ ਖੜਾਈ ਜਾ ਰਹੇ ਨੇ ਸਭ ਤੋਂ ਸਖਤ ਅਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੇ ਤੋਂ ਹੋ ਸਕਦੀ ਹੈ ਕਿੰਨਾ ਸਾਮਾਨ ਜਬਤ ਕੀਤਾ ਗਿਆ ਤੇ ਕੀ ਕਰਨਾ ਉਸ ਸਾਮਾਨ ਦਾ ਉਸ ਸਾਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗ੍ਹਾ ਨੱਪ ਦਿਆਂਗੇ ਸਾਰਾ ਡੰਪ ਚ ਤੇ ਹੁਣ ਅਸੀਂ ਜਿਹੜਾ ਇਹਨਾਂ ਨੇ ਜਿਹੜਾ ਨਾ ਹੈ ਕਾਫੀ ਹੈ ਤੁਸੀਂ ਦੇਖ ਸਕਦੇ ਹੋ ਕਾਫੀ ਪਿਆ ਹੈਗਾ ਇੱਥੇ ਤੇ ਕੀ ਕਰਬੇ ਬਣ ਜਿੰਦ ਦੇ ਇਹ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਮਾਨ ਆਸੀ ਇੱਥੇ ਚੱਕਵਾ ਰਏ ਜੀ ਅਵੇਲ ਕੀ ਕਰਦੇ ਲੋਕਾਂ ਨੂੰ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਹੈ ਇੱਕ ਵਾਰੀ ਵੀਡੀਓਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ ਬੈਡ ਦੇ ਥੱਲੋਂ ਸਮਾਨ ਨਿਕਲਦਾ ਪਿਆ ਹੈ ਜਾਂ ਉੱਥੇ ਪੈ ਰਹੇ ਨੇ ਉੱਥੇ ਸਵਾੜ ਪਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਖੋ ਹੈਗਾ ਜਾਂ ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਬੜੀ ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ ਜੋ ਕਿ ਸਾਡੇ ਨੌਜਵਾਨ ਨੇ ਅਸੀਂ ਦੇਖ ਰਿਹਾ ਕਿ ਸ਼ਾਮ ਨੂੰ ਫਾਸਟ ਫੂਡ ਵਾਲ ਜਿਸ ਤਰ੍ਹਾਂ ਅਸੀਂ ਟ੍ਰੈਂਡਿੰਗ ਹੋਏ ਹੋਏ ਆ ਤੇ ਜਿਵੇਂ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਸ ਭੁੰਜੇ ਰੱਖੇ ਹੋਏ ਨੇ ਕ੍ਰੇਟ ਭਰ ਕੇ ਫ੍ਰੀਜਾਂ ਚ ਰੱਖੇ ਹੋਏ ਨੇ ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਸ ਵੇਚਦੇ ਆ ਤੇ ਗਲਵਜ਼ ਗਲੂਵ ਬਿਲਕੁਲ ਨਹੀਂ ਪਾਏ ਹੁੰਦੇ ਇਹ इमਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ ਮੱਖੀਆਂ ਵਿੱਚ ਪਰਪੈਰੀਆਂ ਸੀਗੀਆਂ ਮੈਂ ਤੈਨੂੰ ਬਹੁਤ ਹੀ ਅਫਸੋਸਜਨ ਗੱਲ ਕਹੂੰਗਾ ਕਿਉਂਕਿ ਅੱਜਕੱਲ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਫੈਲ ਰੀਆਂ ਨੇ ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਬਦਲ ਰਿਹਾ ਕਿਉਂ ਬਦਲ ਰਿਹਾ ਇਟਸ ਡੂ ਟੂ ਲੈਕ ਆਫ ਫੂਡ ਜਿਹੜੀ ਅਸੀਂ ਆ ਗੰਦਾ ਖਾਣਾ ਖਾਂਦੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜਾਂ ਸਪ੍ਰਿੰਗ ਰੋਲ ਖਾਂਦੇ ਨੇ ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਵਾਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜੇ ਜੇ ਆਪਣੇ ਪੈਸੇ ਕਮਾਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ बड़ा ਖਿਲਵਾੜ ਹੋ ਰਿਹਾ ਸੋ ਜੋ ਕਾਰਵਾਈ ਡਾਕਟਰ ਸਾਹਿਬ ਨੇ ਕੀਤੀ ਆ ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰਸਤ ਆਏ ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿੰਨੀਆਂ ਰੇੜੀਆਂ ਇੱਥੇ ਲੱਗਦੀਆਂ ਨੇ ਰੇੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ ਕਮ ਸੇ ਕਮ ਸਫਾਈ ਦਾ ਖਿਆਲ ਰੱਖੋ ਜਿੰਨੇ ਤੁਸੀਂ 50 ਰੁਪਏ ਜੇਗਾ 60 ਰੁਪਏ ਲੈ ਲੋ ਐਸੇ ਮੈਟਰ ਨਹੀਂ ਕਰਦੇ ਮੈਟਰ ਲੋਕਾਂ ਦੀ ਜਾਨ ਕਰਦੀ ਆ ਸੋ ਮੈਂ ਐਜ ਸ਼ਹਿਰ ਦਾ ਪ੍ਰਧਾਨ ਹੋਂ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸਲਾਹਾਂਗਾ ਕਰਦਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਤ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ ਸੋ ਆਨ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਵੀ ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੀੜੀ ਲੱਗਦੀ ਆ ਜਾਂ ਕੋਈ ਲੱਗਦਾ ਤੇ ਅਸੀਂ ਆਪਣੇ ਤੌਰ ਤੇ ਵੀ ਉਹਦੇ ਦੇ ਕਾਰਵਾਈ ਕਰਾਂਗੇ ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ ਸਾਰੇ ਡੇੜੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜੇ ਜੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ ਤੁਹਾਡੇ ਕੰਮ ਬੰਦ ਹੋਣ ਸੋ ਇਸ ਤੋਂ ਬੈਟਰ ਇਹ ਹੈ ਕਿ ਆਪਾਂ ਚੰਗਾ ਵੇਚੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਨ ਵਰਤਨਯੋਗ ਰਹੀਏ